ਹਾਂ, ਤੁਸੀਂ ਆ ਜਾਓ, ਬਾਹਰ ਆ ਜਾਓ। ਚਲੋ ਤੁਸੀਂ ਥਾਣੇ ਨਾਲ ਚੱਲ ਪਓ ਜੀ, ਤੁਸੀਂ ਵੀ ਲੇਡੀ ਪੁਲਿਸ ਦੇ ਨਾਲ, ਕਿਉਂਕਿ ਤੁਸੀਂ ਸਾਰਾ ਮਿਸਬਿਹੇਵ ਕਰ ਰਹੇ ਹੋ। ਸਾਰੀ ਪ੍ਰੈਸ ਇੱਥੇ ਹੈ ਜੀ।
ਮੈਡਮ, ਕਿਉਂ ਤੁਹਾਨੂੰ ਇੱਥੇ ਪੁਲਿਸ ਵਾਲਿਆਂ ਨੇ ਖੜਾ ਕੀਤਾ ਜੀ?
ਦੋ ਮਿੰਟ ਭਾਜੀ, ਦੋ ਮਿੰਟ, ਦੋ ਮਿੰਟ।
ਠੀਕ ਹੈ।
ਪਤਾ ਕੀ, ਆਪਣਾ ਪੱਖ ਦੱਸ ਦਿਓ ਵੀ ਕਿੱਥੋਂ ਆ ਰਹੇ ਸੀ।
ਹਾਂਜੀ, ਆਪਣਾ ਪੱਖ ਰੱਖ ਲਓ ਨਾ ਤੁਸੀਂ।
ਹਾਂ
ਪਤਾ ਕਿਉਂ
ਮੈਂ ਭਾਜੀ ਹਸਪੀਟਲ ਜਾਣਾ ਸੀਗਾ, ਇਹਨਾਂ ਨੇ ਮੇਰਾ ਟਾਈਮ ਖਰਾਬ ਕੀਤਾ ਬਹੁਤ ਜ਼ਿਆਦਾ।
ਮੈਡਮ, ਕੀ ਜਾ ਕੀ ਕੀ ਕਰਨ ਜਾ ਰਹੇ ਸੀ ਹਸਪੀਟਲ ਜੀ?
ਮੇਰੇ ਫਾਦਰ ਸਾਹਿਬ ਹਸਪੀਟਲ ਨੇ।
ਡਾਕੂਮੈਂਟ ਦਿਖਾ ਦਿਓ ਸਾਨੂੰ, ਅਸੀਂ ਵੀ ਨਾ ਖਰਾਬ ਹੋਈਏ, ਤੁਸੀਂ ਵੀ ਨਾ ਹੋਵੋ। ਨਹੀਂ ਚੰਗਾ ਲੱਗਦਾ ਤੁਸੀਂ।
ਮੈਂ ਭਾਜੀ
ਅਸੀਂ ਦਸ ਜਾਣੇ
ਮੈਂ
ਤੁਹਾਨੂੰ ਕਿਹਾ ਨਹੀਂ।
ਪੁਲਿਸ ਵਾਲੇ, ਸਾਡੀ ਲੇਡੀ ਕਾਂਸਟੇਬਲ ਚਾਰ ਖੜੀਆਂ ਨੇ, ਅਸੀਂ ਖੜੇ ਆ, ਇੱਕ ਇੰਸਪੈਕਟਰ ਖੜਾ ਭੈਣ ਜੀ ਤੁਹਾਡੇ ਕੋਲੇ।
ਮੈਂ ਵਾਕ ਥਰੂ ਨਾ ਛੱਡਾਂ ਵਿੱਚ ਹੁਣ ਵਾਕ ਥਰੂ ਛੱਡਦਾ।
ਪੌਣਾ ਘੰਟਾ ਹੋ ਗਿਆ ਸਾਨੂੰ ਖੋਲੋ। ਚਲੋ ਵੀਡੀਓਗ੍ਰਾਫੀ ਕਰੋ ਯਾਰ,
ਹੋ ਰਹੀ ਹੈ,
ਇਹਦੀ ਵੀਡੀਓਗ੍ਰਾਫੀ ਵੀ ਕਰੋ ਪ੍ਰੋਪਰਲੀ ਯਾਰ।
ਉਹ ਬਾਕੀ ਪਿੱਛੇ ਹੋ ਯਾਰ, ਕੰਮ ਕਰਨ ਦਾ।
ਇੱਕ ਘੰਟਾ ਹੋ ਗਿਆ ਸਾਨੂੰ, ਤੁਸੀਂ ਖਰਾਬ ਕਰ ਰਹੇ ਹੋ।
ਦੇਖੀਏ, ਖੋਲੋ, ਪਿੱਛੋਂ ਖੋਲੋ।
ਇੱਕ ਘੰਟੇ ਤੋਂ ਅਸੀਂ ਤੁਸੀਂ ਇੱਕ ਘੰਟੇ ਤੋਂ ਸਾਨੂੰ ਖਰਾਬ ਕਰ ਰਹੇ ਜੀ ਇਹ।
ਚਾਹੁੰਦੀ ਕਿਉਂਕਿ ਬੱਚਿਆਂ ਨੇ ਕਿਤੇ ਫਿਲਮ ਲਾਈ ਸੀਗੀ, ਮੈਨੂੰ ਨਹੀਂ ਪਤਾ। ਸਟਿਲ ਇਹ ਮੇਰੀ ਆਪਣੇ ਨਾਂ ਤੇ ਗੱਡੀ ਹੈ, ਦੋ ਹਜ਼ਾਰ ਚਾਰ ਚ ਮੈਂ ਚੰਡੀਗੜ੍ਹ ਤੋਂ ਕਢਾਈ ਹੈ ਔਰ ਮੇਰੇ ਨਾਂ ਤੇ ਚੱਲ ਰਹੀ ਹੈ। ਇਹਦੇ ਚ ਕੋਈ ਵੀ ਰੋਂਗ।
ਇੱਥੇ ਨਾਕਾ ਹੈਗਾ ਸੀ ਪਹਿਲਾਂ?
ਹਾਂਜੀ, ਨਹੀਂ, ਕੋਈ ਨਾਕਾਬੰਦੀ ਨਹੀਂ।
ਕੋਈ ਪਹਿਲਾਂ ਨਾਕਾਬੰਦੀ ਹੈਗੀ ਸੀ ਇੱਥੇ?
ਗੱਡੀ ਪਿੱਛੋਂ ਆਈ ਹੈ, ਮੈਂ ਪਿੱਛੋਂ ਹਸਪੀਟਲ ਤੋਂ ਆ ਰਹੀ ਸੀਗੀ। ਇੱਥੇ ਆ ਕੇ ਟਰਨ 'ਚ ਪਹਿਲਾਂ ਤਾਂ ਇਹਨਾਂ ਨੇ ਰਸਤਾ ਹੀ ਨਹੀਂ ਦਿੱਤਾ ਮੈਨੂੰ। ਮੈਂ ਪਿੱਛੋਂ ਹਾਰਨ ਦਿੱਤਾ, ਇਹਨਾਂ ਦਾ ਡਰਾਈਵਰ ਡਰਾਈਵ ਕਰ ਰਿਹਾ ਸੀਗਾ ਗੱਡੀ 'ਚ, ਰੋਡ ਤੋਂ ਰਸਤਾ ਹੀ ਨਹੀਂ ਦੇ ਰਹੇ।
ਪੁਲਿਸ ਕਹਿ ਰਹੀ ਹੈ ਕਿ ਤੁਸੀਂ ਉਹਨਾਂ ਦੇ ਨਾਲ ਮਿਸਬਿਹੇਵ ਕੀਤਾ।
ਨਹੀਂ, ਮੈਂ ਭਾਜੀ ਕੋਈ ਮਿਸਬਿਹੇਵ ਨਹੀਂ ਕੀਤਾ। ਮੈਂ ਉੱਥੋਂ ਟਰਨ ਲੈ ਰਹੀ ਪਿੱਛੋਂ, ਕਾਨੂੰਨ ਰੋਡ ਤੋਂ ਮੈਂ ਆ ਰਹੀ ਸੀਗੀ, ਇੱਥੋਂ ਮੈਂ ਟਰਨ ਲੈਣਾ ਪਹਿਲਾਂ ਤਾਂ ਪਿੱਛੋਂ ਇਹਨਾਂ ਨੇ ਰਸਤਾ ਹੀ ਨਹੀਂ ਮੈਨੂੰ ਦਿੱਤਾ। Then ਅੱਗੇ ਆ ਕੇ ਮੈਂ ਇੱਥੋਂ ਟਰਨ ਲਿਆ ਤੇ ਇਹਨਾਂ ਨੇ ਮੇਰੀ ਗੱਡੀ ਇੱਥੇ ਰੋਕ ਲਈ।
ਜਿਸ ਤਰ੍ਹਾਂ ਕਹਿੰਦੇ ਵੀ ਤੇ ਫਿਲਮ ਲਗਾਈ ਹੈ, ਤੁਹਾਡੇ ਕੋਲ ਕਾਗਜ਼ ਵੀ ਕੋਈ ਨਹੀਂ ਹੈ ਗੱਡੀ ਦਾ।
ਨਹੀਂ ਭਾਜੀ, ਕਾਗਜ਼ ਹੈਗੇ ਨੇ, ਬਟ ਮੈਂ ਸਿਰਫ ਤੁਹਾਨੂੰ ਦੱਸ ਰਹੀ ਹਾਂ ਕਿ ਮੇਰੇ ਫਾਦਰ ਠੀਕ ਨਹੀਂ ਸੀ, ਮੈਂ ਹਸਪੀਟਲ ਤੱਕ ਗਈ ਸੀਗੀ, ਉਧਰੋਂ ਮੈਂ ਵਾਪਸੀ ਤੇ ਹੁਣ ਪਿੰਡ ਜਾ ਰਹੀ ਸੀਗੀ।
ਠੀਕ ਹੈ,
ਮੈਨੂੰ ਨਹੀਂ ਪਤਾ ਸੀਗਾ ਇਹਨਾਂ ਨੂੰ ਡਾਕੂਮੈਂਟ ਚਾਹੀਦੇ ਆ। ਜੇ ਉਹ ਚਾਹੀਦੇ ਆ ਤੇ ਆਪਾਂ, ਮੈਂ ਕੋਈ ਰੋਂਗ ਨਹੀਂ ਹੈ ਭਾਜੀ, ਮੇਰੇ ਕੋਲ ਓਰੀਜਨਲ ਡਾਕੂਮੈਂਟ ਮੈਂ ਮਿਲਾ- ਮੰਗਾ ਦਿੰਦੀ ਹਾਂ।
ਤੁਸੀਂ ਤੁਸੀਂ ਰਿਕੁਐਸਟ ਕੀਤੀ ਵੀ ਆਪਾਂ ਮੰਗਾ ਸਕਦੇ ਨੇ ਡਾਕੂਮੈਂਟ?
ਮੈਂ ਭਾਜੀ ਇਹਨਾਂ ਨੂੰ ਰਿਕੁਐਸਟ ਕੀਤੀ ਹੈ, ਮੈਂ ਕਿਹਾ ਕਿ ਤੁਹਾਨੂੰ
ਇੱਕ ਘੰਟਾ ਹੋ ਗਿਆ ਜੀ, ਇੱਕ ਘੰਟਾ।
ਹੂੰ
ਨਹੀਂ, ਘੰਟਾ ਤੇ ਭਾਜੀ ਹੁਣ ਪਿੰਡੋਂ ਟਾਈਮ ਲੱਗੂਗਾ ਹੀ ਆਉਂਦਿਆਂ। ਇੰਨੀ ਜਲਦੀ ਤਾਂ ਕੋਈ ਵੀ ਨਹੀਂ ਅਵੇਲੇਬਲ ਹੈਗਾ ਕਿ ਜਿਹੜਾ ਇਮੀਡੀਏਟਲੀ ਲੈ ਕੇ ਪੇਪਰ ਆ ਜਾਊਗਾ।
ਕੌਣ ਤੁਹਾਨੂੰ ਕੌਣ ਆ ਰਿਹਾ ਡਾਕੂਮੈਂਟ ਲੈ ਕੇ? ਕੀ ਹੈ?
ਇਹ ਵੀ ਦੇਖੋ ਨਾ, ਪੇਪਰ ਵੀ ਅੱਜ ਮੇਰੇ ਲੋਕਰ 'ਚ ਹੀ ਪਏ ਹੋਏ ਆ।
ਹਾਂਜੀ, ਕੌਣ?
ਚਲੋ ਅਸੀਂ ਗੱਡੀ ਬਾਉਂਡ ਕਰਤੀ ਹੈ ਜੀ ਤੁਹਾਨੂੰ ਡਾਕੂਮੈਂਟ ਸ਼ਾਮ ਨੂੰ।
ਮੈਡਮ ਮੈਡਮ ਕੌਣ ਆ ਰਿਹਾ ਡਾਕੂਮੈਂਟ ਲੈ ਕੇ ਤੁਹਾਡੇ ਜੀ?
ਭਾਜੀ ਮੇਰੇ ਫਾਦਰ ਸਾਹਿਬ ਹਸਪੀਟਲ ਨੇ, ਕੋਈ ਨਹੀਂ ਆ ਰਿਹਾ, ਮੈਂ ਖੁਦ ਜਾ ਕੇ ਲੈ ਕੇ ਆਵਾਂਗੀ
ਜੀ।
ਠੀਕ ਹੈ, ਠੀਕ ਹੈ।
ਔਰ ਮੇਰੇ ਹੀ ਲੋਕਰ 'ਚ ਪਏ ਹੋਏ ਆ ਡਾਕੂਮੈਂਟ। ਦੋਨੋਂ ਗੱਡੀਆਂ ਦੇ ਮੇਰੇ ਕੋਲ ਪੇਪਰ ਨੇ, ਇਹਨਾਂ ਨੂੰ ਪੇਪਰ ਮਿਲ ਜਾਣਗੇ।
ਮਤਲਬ ਤੁਹਾਨੂੰ ਹਰਾਸਮੈਂਟ ਕੀਤਾ ਜਾ ਰਿਹਾ?
ਔਰ ਮੈਨੂੰ ਹਰਾਸਮੈਂਟ
ਮੈਮ, ਜਿਸ ਤਰ੍ਹਾਂ ਕਾ- ਕਾਲੀਆਂ ਫਿਲਮਾਂ ਦਾ ਤੁਹਾਨੂੰ ਵੀ ਪਤਾ ਵੀ ਇਹ ਬੈਨ ਨੇ, ਹਨਾ?
ਮੈਨੂੰ ਭਾਜੀ ਪਤਾ, ਮੈਂ ਮੇਰੇ ਫਾਦਰ ਸਾਹਿਬ ਸੇਮ ਡਿਪਾਰਟਮੈਂਟ 'ਚ ਨੇ। ਮੈਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ, ਠੀਕ ਹੈ, ਧੁੱਪ ਕਰਕੇ ਲੱਗੀ ਹੋਈ ਆ, ਬੱਚਿਆਂ ਨੇ ਕਿਤੇ ਲਾਈ ਸੀ, ਇਹਨੂੰ ਰਿਮੂਵ ਕਰ ਦਿੰਨੇ ਆ।
ਇਹੀ ਰਿਕੁਐਸਟ ਕਰ ਸਕਦੇ ਆਪਾਂ।
ਤੁਹਾਡੇ ਫਾਦਰ ਵੀ ਪੁਲਿਸ 'ਚ ਨੇ?
ਹਾਂਜੀ, ਉਹ ਵੀ ਪੁਲਿਸ ਡਿਪਾਰਟਮੈਂਟ ਚੋਂ ਰਿਟਾਇਰ ਹੋਏ ਆ ਹੁਣ ਰੀਸੈਂਟ।
ਮੈਮ, ਪਰ ਉਹ ਪੁਲਿਸ ਕਹਿ ਰਹੀ ਹੈ ਜੀ ਇੱਕ ਘੰਟੇ ਤੋਂ ਕਹਿੰਦੇ ਤੁਹਾਡੇ ਨਾਲ ਗੱਲ ਕਰ ਰਹੇ ਆ, ਤੁਸੀਂ ਬਾਹਰ ਹੀ ਨਹੀਂ ਨਿਕਲੇ ਗੱਡੀ ਚੋਂ।
ਮੈਂ ਭਾਜੀ ਮੈਂ ਭਾਜੀ ਬਾਹਰ ਨਹੀਂ ਨਿਕਲਣਾ, ਮੇਰਾ ਲੋਕਲ ਏਰੀਆ ਥੋੜਾ ਜਿਹਾ। ਮੈਂ ਇਹਨਾਂ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਇੱਕ ਲੜਕੀ ਹੋਣ ਦੇ ਨਾਤੇ ਤੁਸੀਂ ਪਲੀਜ਼ ਮੇਰੀ ਮਜਬੂਰੀ ਨੂੰ ਸਮਝੋ, ਮੇਰਾ ਲੋਕਲ ਏਰੀਆ।
ਇਹ ਕਹਿੰਦੇ ਗੱਡੀ ਵੀ ਨ- ਗੱਡੀ ਦਾ ਨੰਬਰ ਕੋਈ ਟਰੱਕ ਦਾ ਨੰਬਰ ਕਹਿ ਰਹੇ ਜੀ।
ਠੀਕ ਆ। ਨਹੀਂ ਭਾਜੀ, ਮੇਰਾ ਕੋਈ ਟਰੱਕ ਦਾ ਨੰਬਰ ਨਹੀਂ, ਮੇਰੀ ਚਲੋ ਆਰਸੀ ਮੇਰੇ ਕੋਲ ਪਈ ਆ, ਮੇਰੇ ਕੋਲ ਬਕਾਇਦਾ ਇਹਦੇ ਪੇਪਰ ਹੈਗੇ, ਡਾਕੂਮੈਂਟ ਹੈਗੇ।
ਆਪਣੇ ਗੱਡੀ ਹੈ ਜੀ, ਅਸੀਂ ਦੇਖੀ ਜੈਡ ਬਲੈਕ ਆ, P B zero six F six nine six six, ਤੇ ਇਹ 'ਚ ਇੱਕ ਮੈਮ ਨੇ, ਸਾਡੇ ਲੇਡੀ ਕਾਂਸਟੇਬਲ ਵੀ ਖੜੇ ਨੇ, ਵੀ ਇਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਡਾਕੂ ਜੈਡ ਬਲੈਕ ਫਿਲਮ ਕੀਤੀ ਪਈ ਹੈ ਤੇ ਤੁਸੀਂ ਆਪਣੇ ਡਾਕੂਮੈਂਟ ਦਿਖਾ ਦਿਓ, ਹੈ ਨਾ? ਜੈਡ ਬਲੈਕ ਜਿਹਦਾ ਉਹ 'ਚ ਕੋਈ ਵੀ ਨਹੀਂ ਦਿਖਦਾ ਵੀ ਕੌਣ ਆ ਕੌਣ ਨਹੀਂ, ਤੇ ਉਹ ਨਾ ਤਾਂ ਆਪਣੇ ਡਾਕੂਮੈਂਟ ਦਿਖਾ ਰਹੇ ਨੇ ਤੇ ਨਾ ਹੀ ਕਹਿ ਰਹੇ ਆ ਵੀ ਮੈਂ ਕੋਈ ਜੈਡ ਬਲੈਕ ਫਿਲਮ ਉਤਾਰਨੀ ਆ। ਤੇ ਇਹਨਾਂ ਨੂੰ ਰੋਕਿਆ ਤਾਂ ਨਾ ਹੀ ਉਹ ਆਪਣਾ ਕੋਈ ਡਾਕੂਮੈਂਟ ਇਸ ਤਰ੍ਹਾਂ ਕੁਝ ਨਹੀਂ ਦਿਖਾ ਰਹੇ ਜੀ।
ਇਹ ਕਾ- ਕਾਹਦੇ ਸਬੰਧ 'ਚ ਇੱਥੇ ਨਾਕਾ ਲਗਾਇਆ ਜੀ?
ਅਸੀਂ ਜੀ ਆ ਰਹੇ ਸੀ, ਸਡਨਲੀ ਬਸ ਆ ਖਲੋਤੇ ਸੀ ਤੇ ਜੈਡ ਬਲੈਕ ਫਿਲਮ ਦੇਖੀ ਵੀ ਇਹ ਕਿਹੜੀ ਗੱਡੀ ਆ, ਤੇ ਇਹਨਾਂ ਨੂੰ ਰੋਕ ਕੇ ਵੀ ਤੁਸੀਂ ਜੈਡ ਬਲੈਕ ਕੋਈ ਪਰਮਿਸ਼ਨ ਹੈਗੀ ਆ? ਇਹਨਾਂ ਕੁਝ ਨਹੀਂ ਆਪਣੀ ਪਰਮਿਸ਼ਨ ਨਹੀਂ ਦੱਸੀ ਤੇ ਨਾ ਹੀ ਕੋਈ ਆਪਣਾ ਡਾਕੂਮੈਂਟ ਦੇ ਰਹੇ ਆ।
ਪਹਿਲਾਂ ਵੀ
ਤੁਹਾਨੂੰ ਪਤਾ ਜੀ ਜੈਡ ਫਿਲਮ ਗੱਡੀਆਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾਵਾਂ ਹੁੰਦੀਆਂ, ਜੈਡ ਬਲੈਕ ਆਲਰੇਡੀ ਬੈਨ ਆ ਜੀ ਇਹ।
ਕੀ
ਉਹਨਾਂ ਗੱਡੀ ਬਾਉਂਡ ਕਰਨ ਜਾ ਰਹੇ ਹੋ ਜਾਂ ਚਲਾਨ ਕੱਟਣਾ?
ਜੀ ਬਾਉਂਡ ਹੀ ਕਰਾਂਗੇ ਜੀ ਹੁਣ ਤਾਂ।
ਮਹਿਲਾ ਪੁਲਿਸ ਆਈ ਆ, ਇਹ ਲੇਡੀ ਬਾਹਰ ਨੇ, ਗੱਲਬਾਤ ਕੀਤੀ ਲੇਡੀ ਨੇ ਕੋਈ?
ਨਹੀਂ ਕਰਦੇ ਜੀ, ਬਿਲਕੁਲ ਨਹੀਂ ਕਰੀ। ਤੁਸੀਂ ਪੁੱਛੋ ਜੀ, ਤੁਸੀਂ ਜਾ ਕੇ, ਤੁਹਾਡੇ ਸਾਹਮਣੇ ਹੈ ਜੀ।
ਕੀ ਕੀ ਕਾਰਵਾਈ ਕੀਤੀ ਜਾਏਗੀ ਤੁਹਾਡੇ ਵੱਲੋਂ?
ਨਹੀਂ ਮੰਨਦੇ ਨਹੀਂ ਪਏ ਜੀ। ਗੱਡੀ ਬਾਉਂਡ ਕੀਤੀ ਜਾਊਗੀ ਜਦੋਂ ਸੀਨੀਅਰ ਅਫਸਰਾਂ ਦੇ ਵਿੱਚ ਧਿਆਨ ਚ ਲਿਆਂਦਾ ਜਾਊਗਾ ਜੀ। ਸਰ ਸਰ ਇੰਸਪੈਕਟਰ ਗੁਰਮੀਤ ਬੋਲ ਰਿਹਾ ਜੀ, ਐਸਐਚਓ ਸਿਟੀ। ਇੱਕ ਤਾਂ ਸਾਰੇ ਇਹਨਾਂ ਦੇ ਜੈਡ ਬਲੈਕ ਆ, ਉਤੋਂ ਸਾਰੀ ਪਬਲਿਕ ਖੜੀ ਆ, ਮਿਸਬਿਹੇਵ ਕਰ ਰਹੇ ਨੇ, ਠੀਕ ਹੈ ਜੀ। ਨਾ ਇਹਨਾਂ ਕੋਲ ਲਾਇਸੈਂਸ ਆ, ਨਾ ਇਹਨਾਂ ਕੋਲ ਆਰਸੀ ਆ, ਪਲੱਸ ਇਹ ਗੱਡੀ ਦਾ ਟਰੱਕ ਦਾ ਨੰਬਰ ਲੱਗਾ ਪਿਆ ਸਰ, ਜਿਹੜੀ ਗੱਡੀ ਹੈ ਨਾ ਇਹ। ਸਰ ਸੌਰੀ ਸਰ, ਇਹ ਜਿੰਨੀ ਸਾਡੀ ਪਬਲਿਕ ਤੇ ਇਨਸਲਟ ਹੋ ਗਈ ਹੈ ਸਰ, ਅਸੀਂ ਐਸਐਸਪੀ ਨੂੰ ਆਲਰੇਡੀ ਮੈਂ ਹੁਣ ਦੱਸ ਰਿਹਾ ਵੀ ਸਰ ਆਹ ਗੱਲਬਾਤ ਆ ਸਰ। ਐ ਥੋੜਾ ਸਰ ਵੀ ਸਾਡੇ ਨਾਲ ਅਸੀਂ ਇੱਕ ਐਜ਼ ਏ ਪਬਲਿਕਲੀ ਸਰ ਕਰ ਰਹੇ ਹਾਂ, ਕੰਮ ਕਰ ਰਹੇ ਹਾਂ ਗੁੱਡ, ਤਾਂ ਸਾਰੀ ਦੁਨੀਆ ਖੜੀ ਹੈ, ਕਿਸੇ ਵੀ ਬੰਦੇ ਨੂੰ ਪਬਲਿਕ ਲਈ ਵੀ ਸਾਰੀ ਪ੍ਰੈਸ ਖੜੀ ਹੈ ਇੱਥੇ sir. Sorry sir, sorry extremely sir. ਜੇ ਸਹੀ ਹੁੰਦੇ ਫਿਰ ਮੈਂ ਛੱਡਦਾ, ਹੁਣ ਨਹੀਂ ਸਰ, ਹੁਣ ਮੇਰੇ ਹੱਥ ਵੱਸ ਨਹੀਂ ਆ। ਇੱਕ ਤਾਂ ਬੰਦਾ ਨਾਲੇ ਆਪਾਂ ਗਲਤ ਕੰਮ ਕਰੀਏ, ਉਲਟਾ ਆਪਾਂ ਪੁਲਿਸ ਦੇ ਗਲ ਪਈਏ। ਹਾਂ ਸਰ, ਸੌਰੀ ਸਰ, ਮੈਂ ਨਹੀਂ ਕੱਟਦਾ। ਇਹ ਆਪਣੇ ਡਾਕੂਮੈਂਟ ਦੇਣ। ਇਹ ਗੱਡੀ ਨੂੰ ਟਰੱਕ ਦਾ ਨੰਬਰ ਕਿੱਥੋਂ ਲਾਇਆ ਪਿਆ ਇਹਨਾਂ ਨੇ, ਗੱਡੀ ਕਿੱਥੋਂ ਲਈ ਹੈ, ਸਾਰਾ ਕੁਛ ਮੈਂ ਹੁਣ ਚੈੱਕ ਕਰਾਂਗਾ। ਜੇ ਇੱਥੇ ਐਫ ਆਈ ਆਰ ਲਾਂਚ ਹੁੰਦੀ, ਐਫ ਆਈ ਆਰ ਵੀ ਕਰਾਂਗੇ ਸਰ।
ਇਸ ਬਾਰੇ ਪਤਾ ਲੱਗਾ ਸੀ ਕਿ ਕਾਲੀ ਫਿਲਮ ਲੱਗੀ ਹੋਈ ਹੈ, ਗੱਡੀ ਐਸਐਚਓ ਸਾਹਿਬ ਨੇ ਰੋਕੀ ਸੀਗੀ ਤੇ ਅਸੀਂ ਮੌਕੇ ਤੇ ਆਏ ਹਾਂ। ਉਸੇ ਟਾਈਮ ਮੈਂ ਮੈਡਮ ਨੂੰ ਕਾਗਜ਼ ਪੁੱਛੇ ਆ, ਮੈਡਮ ਕੋਲ ਪੇਪਰ ਇੱਕ ਵੀ ਨਹੀਂ ਹੈਗਾ, ਕਾਲੀ ਫਿਲਮ ਲੱਗੀ ਹੋਈ ਹੈ। ਜੇ ਮੈਡਮ ਨੂੰ ਪੁੱਛਦੇ ਆ, ਮੈਡਮ ਅੱਗੋਂ ਗੱਡੀ ਦਾ ਲੌਕ ਕਰ ਲੈਂਦੇ ਆ ਜਾਂ ਗੱਡੀ ਦਾ ਸ਼ੀਸ਼ਾ ਤਾਂਹ ਕਰ ਲੈਂਦੇ। ਉਹ ਸਾਡੇ ਨਾਲ ਗੱਲ ਹੀ ਨਹੀਂ ਕਰ ਰਹੇ, ਅੱਗੋਂ ਮਿਸਬਿਹੇਵ ਕਰ ਰਹੇ। ਸਾਨੂੰ ਅੱਧਾ ਘੰਟਾ ਹੋ ਗਿਆ ਗੱਡੀ ਦੇ ਲੌਕ ਖੁਲਾਉਂਦਿਆਂ ਨੂੰ, ਉਹ ਗੱਲ ਨਹੀਂ ਕਰਦੇ ਪਏ।
ਇਹ ਲੇਡੀ ਕਹਿ ਰਹੀ ਹੈ ਜਿਹੜੀ ਵਿੱਚ ਬੜੀ ਮੇਰੇ ਨਾਲ ਬਦਤਮੀਜ਼ੀ ਕੀਤੀ ਗਈ। ਤੁਸੀਂ
ਕੋਈ ਬਦਤਮੀਜ਼ੀ ਨਹੀਂ ਸਰ, ਅਸੀਂ ਆਪ ਗੱਲ ਕੀਤੀ ਹੈ, ਨਾਲ ਸਾਡੇ ਅਫਸਰ ਨੇ। ਅਸੀਂ ਗੱਲ ਕਰ ਰਹੇ ਹਾਂ, ਉਹ ਸਾਡੇ ਨਾਲ ਕੋਈ ਗੱਲ ਨਹੀਂ ਕਰ ਰਹੇ। ਉਹ ਫੋਨ ਤੇ ਲੱਗੇ ਨੇ ਅੰਦਰ ਤੇ ਸਾਨੂੰ ਕਹਿੰਦੇ ਵੀ ਅਸੀਂ ਮੈਂ ਅਹ, ਕਿਸੇ ਅਫਸਰ ਨਾਲ ਗੱਲ ਕਰ ਰਹੀ ਹਾਂ, ਮੈਂ ਉਹ ਆ ਜਾਣਗੇ, ਆਪ ਹੀ ਗੱਲ ਕਰਨਗੇ, ਅਸੀਂ ਉਹ ਤੁਹਾਨੂੰ ਦੱਸਣਗੇ, ਤੁਸੀਂ ਕੌਣ ਹੁੰਦੇ ਹੋ। ਉਹ ਸਗੋਂ ਸਾਨੂੰ ਮਿਸਬਿਹੇਵ ਕਰ ਰਹੀ। ਅਸੀਂ ਉਹਨੂੰ ਰਿਕੁਐਸਟ ਕਰਕੇ ਕਹਿ ਰਹੇ ਹਾਂ ਕਿ ਤੁਸੀਂ ਖੋਲੋ ਇਹਨੂੰ।
ਕੀ ਕਾਰਵਾਈ ਕੀਤੀ ਜਾਏਗੀ ਵੈਸੇ, ਕੀ ਹੋਣਾ ਚਾਹੀਦਾ ਜੀ?
ਅਸੀਂ ਸਰ, ਇਹਦੀ ਗੱਡੀ ਦੇ ਪੇਪਰ ਨਹੀਂ ਹੈਗੇ, ਬਿਲਕੁਲ ਨਹੀਂ ਹੈਗੇ, ਨਾ ਲਾਇਸੈਂਸ ਨਾ ਆਰਸੀ ਹੈ, ਕੋਈ ਪੇਪਰ ਨਹੀਂ ਲੇਡੀ ਕੋਲ ਤੇ ਇਹ ਬਾਉਂਡ ਹੀ ਹੋਏਗੀ ਸਰ। ਜੇ ਅਸੀਂ ਮੰਗ ਰਹੇ ਜਾਂ ਦੇ ਦੇਣ ਸਾਨੂੰ ਤੇ ਚਲੋ ਜੋ ਹੋਏਗੀ ਕਾਰਵਾਈ ਉਹ ਤੇ ਹੋਏਗੀ।
ਕੋਈ ਇਸ ਲੇਡੀ ਤੇ ਵੀ ਕਾਰਵਾਈ ਕੀਤੀ ਜਾਏਗੀ?
ਇਸ ਬਾਰੇ ਸਰ ਸਾਡੇ ਸੀਨੀਅਰ ਅਫਸਰ ਕਰਨਗੇ ਜੋ।